ਪੰਜਾਬ ਦੇ ਇੱਕ ਹੋਰ PCS ਅਧਿਕਾਰੀ ਉੱਤੇ ਵਿਜੀਲੈਂਸ ਨੇ ਰੇਡ ਮਾਰੀ ਹੈ ਔਰ ਰੇਡ ਮਾਰਨ ਤੋਂ ਬਾਅਦ ਕੀ ਕੁਝ ਬਰਾਮਦ ਹੋਇਆ ਔਰ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਸ PCS ਅਧਿਕਾਰੀ ਨੂੰ ਐਸਡੀਐਮ ਦੇ ਤੌਰ ਦੇ ਉੱਤੇ ਤਾਇਨਾਤ ਕੀਤਾ ਗਿਆ ਸੀ ਬਟਾਲਾ ਦੇ ਵਿੱਚ। ਵਧੇਰੇ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜੇ ਹੋਏ ਨੇ। ਆ ਭੁੱਲਰ ਸਾਹਿਬ, ਆਏ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਅਧਿਕਾਰੀ ਦਾ ਕਾਰਨਾਮਾ ਸਾਹਮਣੇ ਆ ਜਾਂਦਾ ਹੈ, ਤਾਂ ਹੁਣ ਬਟਾਲਾ ਵਿੱਚ ਤਾਇਨਾਤ ਐਸਡੀਐਮ ਜਿਹੜਾ ਕਿ PCS ਅਧਿਕਾਰੀ ਹੈ, ਉਸ ਦੇ ਵੱਖ-ਵੱਖ ਟਿਕਾਣਿਆਂ ਤੇ ਜਿਹੜੀ ਰੇਡ ਮਾਰੀ ਗਈ ਵਿਜੀਲੈਂਸ ਦੇ ਵੱਲੋਂ, ਉਸ ਵਿੱਚ ਕੀ ਕੁਝ ਪਤਾ ਲੱਗਿਆ ਹੁਣ ਤੱਕ ਜਾਣਕਾਰੀ ਜੋ ਮਿਲੀ ਹੈ?
ਬਿਲਕੁਲ ਸੰਦੀਪ, PCS ਅਫਸਰ ਨੇ ਵਿਕਰਮਜੀਤ ਸਿੰਘ ਪੈਂਥੇ, ਕਾਫੀ ਸੀਨੀਅਰ PCS ਆਫੀਸਰ ਨੇ, ਐਸਡੀਐਮ ਐਸਡੀਐਮ ਬਟਾਲਾ ਲੱਗੇ ਹੋਏ ਸੀ ਤੇ ਇਹਨਾਂ ਖਿਲਾਫ ਕੁਝ ਠੇਕੇਦਾਰਾਂ ਵੱਲੋਂ ਪੰਜਾਬ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਕੰਮ ਜਿਹੜੇ ਕਰਵਾਏ ਜਾ ਰਹੇ ਨੇ ਠੇਕੇ ਤੇ, ਉਹਨਾਂ 'ਚ ਕਾਫੀ ਕਮਿਸ਼ਨ ਮੰਗਦੇ ਨੇ, ਜਿਸ ਕਰਕੇ ਉਹਨਾਂ ਦੀ ਜਿਹੜੀ ਸ਼ਿਕਾਇਤ ਨੂੰ ਲੈ ਕੇ ਫਿਰ ਪੰਜਾਬ ਵਿਜੀਲੈਂਸ ਬਿਊਰੋ ਦੇ ਜਿਹੜੇ ਅੰਮ੍ਰਿਤਸਰ ਯੂਨਿਟ ਆ, ਉਹਨਾਂ ਵੱਲੋਂ ਇੱਕ ਜਾਲ ਵਿਛਾਇਆ ਗਿਆ ਤੇ ਬੀਤੀ ਰਾਤ ਉਸ ਜਾਲ ਦੇ ਵਿੱਚ PCS ਅਫਸਰ ਵਿਕਰਮਜੀਤ ਸਿੰਘ ਪੈਂਥੇ ਫਸ ਗਏ ਨੇ, ਕਿਉਂਕਿ ਬਟਾਲਾ ਦੇ ਵਿੱਚ ਐਸਡੀਐਮ ਲੱਗੇ ਸੀ ਤੇ ਅੰਮ੍ਰਿਤਸਰ ਵਿਜੀਲੈਂਸ ਦੇ ਜਿਹੜੀ ਜੁਰੀਡਿਕਸ਼ਨ ਆ ਉਹ ਬਟਾਲਾ ਤੱਕ ਹੈ। ਇਸ ਕਰਕੇ ਜਦੋਂ ਜਾਲ ਵਿਛਾਇਆ ਗਿਆ ਤੇ ਫਿਰ ਮੌਕੇ ਤੇ ਇਹਨਾਂ ਨੂੰ ਜਿਹੜਾ ਘਰ ਦੇ ਵਿੱਚ ਤਲਾਸ਼ੀ ਕੀਤੀ ਗਈ ਤੇ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਰੰਗ ਲੈਂਦਿਆਂ ਵੀ ਰੰਗੇ ਹੱਥੀਂ ਕਾਬੂ ਕੀਤਾ ਗਿਆ। ਦੋ ਸਰਕਾਰੀ ਜਿਹੜੇ ਗਜ਼ਟਿਡ ਆਫੀਸਰ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਵਿਕਰਮਜੀਤ ਸਿੰਘ ਪੈਂਥੇ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਕਾਨੂੰਨ ਮੁਤਾਬਕ ਕਿਸੇ ਨੂੰ ਅਗਰ ਗਜ਼ਟਿਡ ਆਫੀਸਰ ਨੂੰ ਤੁਸੀਂ ਅਰੈਸਟ ਕਰਨਾ ਵਾ ਭ੍ਰਿਸ਼ਟਾਚਾਰ ਜਾਂ ਵੱਢੀ ਖੋਰ ਦੇ ਮਸਲੇ ਦੇ ਵਿੱਚ, ਤੇ ਮੌਕੇ ਤੇ ਦੋ ਗਜ਼ਟਿਡ ਰੈਂਕ ਦੇ ਅਧਿਕਾਰੀ ਹੀ ਹੋਣੇ ਚਾਹੀਦੇ ਨੇ। ਇਸ ਕਰਕੇ ਦੋ ਗਜ਼ਟਿਡ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਰੰਗੇ ਹੱਥੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਜਦੋਂ ਅੰਮ੍ਰਿਤਸਰ ਵਿਜੀਲੈਂਸ ਦੀ ਟੀਮ ਪੁੱਜੀ ਆ ਵੱਡੀ ਗਿਣਤੀ ਦੇ ਵਿੱਚ, ਤੇ ਫਿਰ ਉੱਥੇ ਘਰ ਦੀ ਤਲਾਸ਼ੀ ਲਈ ਗਈ ਤੇ ਘਰ ਦੇ ਵਿੱਚੋਂ ਵੀ ਜਿਹੜਾ ਬਟਾਲਾ ਦੇ ਵਿੱਚ ਸਰਕਾਰੀ ਨਿਵਾਸ ਆ, ਉੱਥੇ ਵਿਜੀਲੈਂਸ ਨੂੰ ਕੋਈ ਤੇਰਾਂ ਤੋਂ ਚੌਦਾਂ ਲੱਖ ਰੁਪਏ ਜਿਹੜਾ ਵਾ ਅਮਾਉਂਟ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ ਨਕਦੀ ਵੀ ਫੜੀ ਗਈ ਹੈ। ਜੋ ਬਟਾਲਾ ਦੇ ਜਿਹੜੇ ਲੋਕ ਦੱਸਦੇ ਨੇ, ਜਿਹੜੇ ਇਸ ਮਸਲੇ ਦੇ ਵਿੱਚ ਛਾਪੇਮਾਰੀ ਟੀਮ ਦੇ ਵਿੱਚ ਹੀ, ਉਹਨਾਂ ਜਾਣਕਾਰਾਂ ਮੁਤਾਬਕ ਕੋਈ ਰਕਮ ਤੇਰਾਂ ਚੌਦਾਂ ਲੱਖ ਹੋ ਹੋਈ ਆ ਜਿਹੜੀ ਵਿਜੀਲੈਂਸ ਨੇ ਵੀ ਬਰਾਮਦ ਕੀਤੀ ਹੈਗੀ ਹੈ। ਨਾਲ ਦੀ ਨਾਲ ਇਹ ਵੀ ਪਤਾ ਲੱਗਾ ਵਾ ਕਿ ਵਿਕਰਮਜੀਤ ਸਿੰਘ ਪੈਂਥੇ ਦੇ ਕੁਝ ਪ੍ਰਾਪਰਟੀ ਦਸਤਾਵੇਜ਼ ਵੀ ਮਿਲੇ ਹੋਏ ਨੇ ਔਰ ਸਭ ਤੋਂ ਵੱਡੀ ਗੱਲ ਕਿ ਉਹ ਵੀ ਵਿਜੀਲੈਂਸ ਨੇ ਬਰਾਮਦ ਕਰ ਲਏ ਨੇ। ਜਦੋਂ ਪਤਾ ਲੱਗਾ ਕਿ ਵਿਕਰਮਜੀਤ ਸਿੰਘ ਪੈਂਥੇ ਚਾਹੇ ਡਿਊਟੀ ਤੇ ਉਹਨਾਂ ਦੀ ਬਤੌਰ ਐਸਡੀਐਮ ਬਟਾਲਾ ਲੱਗੀ ਹੋਈ ਹੈ, ਲੇਕਿਨ ਇਹਨਾਂ ਦਾ ਜਿਹੜਾ ਆਪਣਾ ਪ੍ਰਾਈਵੇਟ ਘਰ ਹੈ, ਨਿੱਜੀ ਘਰ ਆ, ਉਹ ਨਿਊ ਚੰਡੀਗੜ੍ਹ ਦੇ ਵਿੱਚ ਹੀ, ਜਿੱਥੇ ਇਸ ਸਮੇਂ ਕਹਿ ਸਕਦੇ ਕਿ ਮਾੜਾ ਬੰਦਾ ਰਹਿ ਹੀ ਨਹੀਂ ਸਕਦਾ, ਕਿਉਂਕਿ ਲੱਖ ਡੇਢ ਲੱਖ ਤੱਕ ਗੱਜ ਦਾ ਗੱਜ ਤੱਕ ਮਰਲਾ, ਮਤਲਬ ਜੇ ਕਿਸੇ ਨੇ ਸੌ ਗੱਜ ਜਗ੍ਹਾ ਲੈਣੀ ਹੈਗੀ ਤੇ ਰਜਿਸਟਰੀ ਪਾ ਕੇ ਪੌਣੇ ਦੋ ਕਰੋੜ ਰੁਪਏ ਦਾ ਪੈਂਦਾ ਹੋਊਗਾ ਚਾਰ ਮਰਲੇ, ਤੇ ਇਹਨਾਂ ਲੋਕਾਂ ਦੀਆਂ ਤੇ ਕੋਠੀਆਂ ਵੱਡੀਆਂ। ਫਿਰ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਯੂਨਿਟ ਨੇ ਮੋਹਾਲੀ ਯੂਨਿਟ ਦਾ ਸਹਿਯੋਗ ਲਿਆ ਤੇ ਜਿਹੜਾ ਇਹਨਾਂ ਦਾ ਨਿਊ ਚੰਡੀਗੜ੍ਹ ਦੇ ਵਿੱਚ ਘਰ ਸੀ, ਉੱਥੋਂ ਵੀ ਕੋਈ ਪੰਜ ਛੇ ਲੱਖ ਰੁਪਈਆ ਕੈਸ਼ ਬਰਾਮਦ ਹੋਇਆ। ਕੁੱਲ ਮਿਲਾ ਕੇ S D M P C S officer Vikramjit Singh Painthe ਦੇ ਸਰਕਾਰੀ ਘਰ ਤੇ ਨਿਊ ਚੰਡੀਗੜ੍ਹ ਵਿੱਚ ਜਿਹੜਾ ਨਿੱਜੀ ਘਰ ਆ, ਕੁੱਲ ਮਿਲਾ ਕੇ ਮੋਟੇ ਰੂਪ ਦੇ ਵਿੱਚ ਕੋਈ ਅਠਾਰਾਂ ਤੋਂ ਵੀਹ ਲੱਖ ਰੁਪਈਆ ਵੀ ਵਿਜੀਲੈਂਸ ਨੂੰ ਬਰਾਮਦ ਹੋਇਆ। ਹੁਣ ਸਭ ਤੋਂ ਵੱਡੀ ਗੱਲ ਕਿ ਅੱਜ ਕਿਉਂਕਿ ਇਹਨਾਂ ਨੂੰ ਰਾਤ ਗਿਆਰਾਂ ਵਜੇ ਵਿਜੀਲੈਂਸ ਇਹਨਾਂ ਦੇ ਘਰ ਪੁੱਜੀ ਸੀ, ਉਹ ਜਿਹੜੀਆਂ ਕਾਰਵਾਈਆਂ ਕਰਦੇ ਦਿਨ ਸਵੇਰ ਦੇ ਕਹਿੰਦੇ ਦੋ ਢਾਈ ਵੱਜ ਗਏ ਸੀ, ਤੇ ਅੱਜ ਇਹਨਾਂ ਨੂੰ ਦੁਪਹਿਰ ਤੋਂ ਬਾਅਦ ਅੰਮ੍ਰਿਤਸਰ ਦੀ ਕੋਰਟ ਦੇ ਵਿੱਚ ਵਿਜੀਲੈਂਸ ਪੇਸ਼ ਕਰਕੇ ਲਾਜ਼ਮੀ ਤੌਰ ਤੇ ਰਿਮਾਂਡ ਵੀ ਲਏਗੀ ਔਰ ਰਿਮਾਂਡ ਦੁਬਾਰ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋ ਸਕਦੇ ਨੇ, ਵੱਡੇ ਖੁਲਾਸੇ ਹੋ ਸਕਦੇ ਨੇ ਕਿ ਹੋਰ ਵੀ ਪ੍ਰਾਪਰਟੀਆਂ ਮਿਲ ਸਕਦੀਆਂ ਨੇ ਵਿਕਰਮਜੀਤ ਸਿੰਘ ਪੈਂਥੇ ਦੇ ਘਰੋਂ ਜਾਂ ਜੋ ਕੁਝ ਸਾਰੇ ਦਸਤਾਵੇਜ਼ ਆ। ਹੁਣ ਰਹੀ ਗੱਲ ਕਿ ਜਿਹੜਾ ਇਲਜ਼ਾਮ ਲੱਗੇ ਸੀ, ਕਿਉਂਕਿ ਠੇਕੇ ਤੇ ਕੰਮ ਕਰਾਉਣ ਵਾਲੇ ਜਿਹੜੇ ਹੁੰਦੇ ਨੇ ਠੇਕੇਦਾਰ, ਉਹ ਉਹਨਾਂ ਨੂੰ ਕਮਿਸ਼ਨ ਦੇਣੀ ਪੈਂਦੀ ਆ, ਕਮਿਸ਼ਨ ਉੱਪਰ ਤੱਕ ਜਾਂਦੀ ਨਾ ਥੱਲੇ ਤੱਕ ਜਾਂਦੀ ਹੈ ਨਾ, ਇਹਦੇ ਸਾਰੀ ਦੁਨੀਆ ਨੂੰ ਪਤਾ ਗਿਆ। ਹੁਣ ਸਭ ਤੋਂ ਵੱਡੀ ਗੱਲ ਕਿ ਕਹਿੰਦੇ ਕਿ ਮਸਲਾ ਤੇ ਦੋ ਤਿੰਨ ਪਰਸੈਂਟ ਕਮਿਸ਼ਨ ਦਾ ਸੀ ਵੀ ਜੇ ਸ਼ਹਿਰ ਦੇ ਵਿੱਚ ਕੰਮ ਕਰਵਾਉਣੇ ਨੇ ਤੇ ਦੋ ਪਰਸੈਂਟ ਤਿੰਨ ਪਰਸੈਂਟ ਕਮਿਸ਼ਨ ਚੱਲਦੀ ਹੋਊਗੀ, ਰਿਸ਼ਵਤ ਕਿਉਂਕਿ ਬੰਦ ਵੀ ਨਹੀਂ ਹੁੰਦੀ ਤੇ ਨਾ ਹੀ ਕੋਈ ਸਰਕਾਰ ਬੰਦ ਕਰ ਸਕਦੀ ਆ, ਕਿਉਂਕਿ ਸਰਕਾਰਾਂ ਨੇ ਬਾਅਦ ਚ ਇਹੋ ਜਿਹੇ ਅਫਸਰਾਂ ਕੋਈ ਕੰਮ ਲੈਣੇ ਹੁੰਦੇ, ਸੌ ਸਮਾਗਮ ਕਰਵਾਉਣੇ ਹੁੰਦੇ ਨੇ। ਕਹਿੰਦੇ ਸ਼ਿਕਾਇਤ ਇਹ ਪੁੱਜੀ ਸੀ ਲਿਖਤੀ ਤੌਰ ਦੇ ਵਿੱਚ ਕਿ ਦੋ ਪਰਸੈਂਟ ਦੀ ਬਜਾਏ ਤਿੰਨ ਪਰਸੈਂਟ ਦੇ ਬਜਾਏ ਇਹ ਦਸ ਪਰਸੈਂਟ ਜਿਹੜਾ ਵਾ ਕਮਿਸ਼ਨ ਮੰਗਦੇ ਸੀ, ਤੇ ਜਿਹੜੇ ਠੇਕੇਦਾਰ ਨੇ ਛੋਟੇ ਛੋਟੇ ਸ਼ਹਿਰਾਂ 'ਚ ਕੰਮ ਹੁੰਦੇ ਹੋਣਗੇ, ਉਹ ਬੰਦਾ ਦਸ ਪਰਸੈਂਟ ਅਗਰ ਇਹੋ ਜਿਹੇ ਲੋਕਾਂ ਨੂੰ ਦਊਗਾ ਤੇ ਉਹਦੇ ਕੋਲ ਬਚੂਗਾ ਕੀ? ਉਹਦਾ ਤੇ ਪੱਲੇ ਕੁਝ ਵੀ ਨਹੀਂ ਰਹਿਣਾ ਗਾ। ਹੋ ਸਕਦਾ ਕਿ ਦਸ ਇਹਨਾਂ ਕੋਲ ਜਾਂਦਾ ਹੋਵੇ ਤੇ ਪੰਜ ਸੱਤ ਪਰਸੈਂਟ ਕਿਸੇ ਹੋਰ ਪਾਸੇ ਜਾਂਦਾ ਹੋਊਗਾ। ਉਸ ਤੋਂ ਬਾਅਦ ਉਹਨਾਂ ਕਹਿੰਦੇ ਕਿ ਪਤਾ ਲੱਗਾ ਕਿ ਫਿਰ ਵਿਜੀਲੈਂਸ ਨੂੰ ਸ਼ਿਕਾਇਤ ਦੇਣੀ ਹੀ ਮੁਨਾਸਬ ਸਮਝੀ ਹੈਗੀ ਕਿ ਇੱਦਾਂ ਤੇ ਕੰਮ ਨਹੀਂ ਚੱਲ ਸਕਦਾ। ਤੇ ਫਿਰ ਜਿਹੜੇ ਮੰਨਿਆ ਜਾ ਰਿਹਾ ਕਿ ਜਿਹੜੇ ਇਹਦੇ ਅੰਡਰ ਕੰਮ ਕਰਦੇ ਸੀ ਉਹਨਾਂ ਨੇ ਵੀ ਇਹਨੂੰ ਕਿਹਾ ਸੀ ਕਿ ਇੰਨੀ ਕਮਿਸ਼ਨ ਉਹਦੇ ਤੇ ਪੱਲੇ ਨਹੀਂ ਬਚੇਗਾ ਠੇਕੇਦਾਰਾਂ ਦੇ, ਤੇ ਕੋਈ ਸ਼ਹਿਰ ਦੇ ਵਿੱਚ ਕੰਮ ਨਹੀਂ ਨਹੀਂ ਕਰੇਗਾ। ਕਿਉਂਕਿ ਜਿੱਥੇ ਵਿਕਰਮਜੀਤ ਸਿੰਘ ਪੈਂਥੇ ਐਸਡੀਐਮ ਸੀ, ਨਾਲ ਦੀ ਨਾਲ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਦਾ ਇੱਕ ਕਮਿਸ਼ਨਰ ਵੀ ਸੀ, ਜਿਸ ਕਰਕੇ ਐਸਡੀਐਮ ਦੇ ਵੱਖਰੇ ਕੰਮ, ਕਮਿਸ਼ਨਰ ਦੇ ਕਮਿਸ਼ਨ ਦੇ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਉੱਥੇ ਵੱਖਰੇ ਟੈਂਡਰ ਅਲਾਟ ਹੁੰਦੇ ਹੋਣੇ ਨੇ। ਇਸ ਕਰਕੇ ਬੁਰੀ ਤਰ੍ਹਾਂ ਫਸ ਗਏ ਵਿਕਰਮਜੀਤ ਸਿੰਘ ਪੈਂਥੇ, ਜਿਹੜੇ ਹੁਣ ਵਿਜੀਲੈਂਸ ਅੰਮ੍ਰਿਤਸਰ ਯੂਨਿਟ ਨੇ ਇਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਤੇ ਚੰਡੀਗੜ੍ਹ ਨਿਊ ਚੰਡੀਗੜ੍ਹ ਉਹ ਘਰ ਔਰ ਜਿਹੜਾ ਬਟਾਲਾ ਸਰਕਾਰੀ ਨਿਵਾਸ ਸੀ ਉੱਥੋਂ ਵੀ ਮੋਟੀ ਰਕਮ ਵਿਜੀਲੈਂਸ ਨੂੰ ਬਰਾਮਦ ਹੋਈ ਹੈ।
ਜਿਵੇਂ ਤੁਸੀਂ ਵਿਸਥਾਰ ਦੇ ਨਾਲ ਦੱਸਿਆ ਕਿ ਇੱਕ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਥਾਂ ਦੇ ਉੱਤੇ ਜਿੱਥੇ ਉਹ ਤੈਨਾਤ ਸੀ ਜਾਂ ਉਹਨਾਂ ਜਗ੍ਹਾ ਦੇ ਉੱਤੇ ਛਾਪੇਮਾਰੀ, ਉਸ ਤੋਂ ਬਾਅਦ ਨਿਊ ਚੰਡੀਗੜ੍ਹ, ਇਹ ਆਮ ਤੌਰ ਤੇ ਹੀ ਵੇਖਿਆ ਗਿਆ, ਚਾਹੇ ਕੋਈ ਪੀਸੀਐਸ ਅਧਿਕਾਰੀ ਹੈ ਜਾਂ ਆਈਏਐਸ ਜਾਂ ਆਈਪੀਐਸ, ਉਹ ਕੋਈ ਨਾ ਕੋਈ ਜਿਹਦੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਨਿਊ ਚੰਡੀਗੜ੍ਹ ਨਾਲ ਕਨੈਕਸ਼ਨ ਬਹੁਤ ਜੁੜਦਾ ਹੈ। ਕੀ ਸਭ ਤੋਂ ਵੱਧ ਅਫਸਰਸ਼ਾਹੀ ਦਾ, ਬਿਊਰੋਕਰੇਟਸ ਦਾ ਜੀ ਹੈ ਜਿਹੜਾ ਉਹ ਨਿਊ ਚੰਡੀਗੜ੍ਹ 'ਚ ਹੀ ਲੱਗਦਾ?
ਦੇਖੋ, ਬਿਲਕੁਲ ਸੰਦੀਪ, ਕਿਉਂਕਿ ਸੁਪਨਿਆਂ ਦਾ ਸ਼ਹਿਰ ਹੈ ਚੰਡੀਗੜ੍ਹ, ਸੋਹਣਾ ਸ਼ਹਿਰ ਹੈ, ਛੋਟਾ ਸ਼ਹਿਰ ਹੈ, ਖੂਬਸੂਰਤ ਸ਼ਹਿਰ ਹੈ, ਸਭ ਕੁਝ ਫੈਸਿਲਿਟੀ ਹੈ, ਵਰਲਡ ਕਲਾਸ ਦੀ ਫੈਸਿਲਿਟੀ ਹੈ। ਮਤਲਬ ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇੱਥੇ ਹਰ ਇੱਕ ਦਾ ਸੁਪਨਾ, ਲੇਕਿਨ ਉਹ ਸੁਪਨਾ ਵੀ ਵੱਡੇ ਲੋਕ ਹੀ ਇੱਥੇ ਪਾਲ ਸਕਦੇ ਨੇ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਮੋਹਾਲੀ ਜਾਂ ਨਿਊ ਚੰਡੀਗੜ੍ਹ ਦੇ ਵਿੱਚ ਜੇ ਤੁਸੀਂ ਚਾਰ ਮਰਲਿਆਂ ਦਾ ਘਰ ਲੈਣਾ ਵਾ ਤੇ ਉਹ ਡੇਢ ਕਰੋੜ ਦਾ ਹੈ, ਤੇ ਇੱਥੇ ਤੇ ਇਹਨਾਂ ਕੋਲ ਦਸ ਦਸ ਬਾਰਾਂ ਬਾਰਾਂ ਮਰਲਿਆਂ ਜੇ ਹੋ ਸਕਦਾ ਕਿ ਜਿਹੜੀ ਜ਼ਿਆਦਾ ਵੀ ਜਿਹੜੀਆਂ ਕੋਠੀਆਂ ਦਾ ਰਕਬਾ ਹੋਵੇ। ਚਲੋ ਇੱਕ ਪੀਸੀਐਸ ਅਫਸਰ ਆ, ਹੋ ਸਕਦਾ ਕਿ ਫੰਡ ਫੁੰਡ ਘਟਾ ਕੇ ਥਾਂ ਲੈ ਲਿਆ ਹੋਵੇ, ਉਹ ਇੱਕ ਵੱਖਰੀ ਹੈ।
ਜੀ
ਪਰ ਹੁਣ ਸਭ ਤੋਂ ਵੱਡੀ ਗੱਲ ਕਿ ਜਦੋਂ ਘਰ ਤਲਾਸ਼ੀ ਲਈ ਗਈ ਹੈ ਨਾ, ਘਰੋਂ ਵੀ ਪੈਸੇ ਮਿਲੇ ਹੈਗੇ ਨੇ। Batala ਦੇ ਵਿੱਚ ਲੱਗਾ ਹੀ ਐਸਡੀਐਮ, ਉੱਥੇ ਵੀ ਘਰ ਜਿਹੜੇ ਨੇ ਪੈਸੇ ਮਿਲੇ।
ਜੀ
ਬਹੁਤ ਸਾਰੇ ਅਫਸਰ ਆ ਜਿਹੜੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੀ ਉਹਨਾਂ ਦੇ ਘਰ ਨੇ। ਹੁਣ ਇਹ ਘਰ ਬਣਾਉਣਾ ਅਗਲੇ ਬਣਾ ਲਏ, ਸਰਕਾਰੀ ਮੁਲਾ ਆਫੀਸਰ ਸੀ, ਉਹ ਭਲਿਆਂ ਵੇਲੇ ਸ਼ਾਇਦ ਜਗ੍ਹਾ ਲੈ ਲਈ ਹੋਵੇ, ਕਿਉਂਕਿ ਅਫਸਰਾਂ ਨੂੰ ਪਤਾ ਹੁੰਦਾ, ਦਸ ਵੀਹ ਸਾਲ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਆਹ ਸ਼ਹਿਰ ਡਿਵੈਲਪ ਹੋਣਾ ਵਾ। ਨਾਲੇ ਕੀ ਕਿਹੜੀ ਜਾਂਚ ਦਾ ਵਿਸ਼ਾ ਹੈ ਕਿ ਕਦੋਂ ਜਗ੍ਹਾ ਲਈ ਸੀ, ਕਿੰਨੀ ਉਸ ਤੇ ਕਿੰਨਾ ਪੈਸਾ ਖਰਚ ਕੀਤਾ ਗਿਆ, ਉਹ ਸਾਰੀ ਜਾਂਚ ਦਾ ਵਿਸ਼ਾ ਹੋਊਗਾ ਨਾ, ਕਿੰਨਾ ਰਕਬਾ ਵਾ, ਕੀ ਕਿਹੋ ਜਿਹੀ ਕੋਠੀ ਹੈਗੀ ਆ।
ਜੀ
ਪਰ ਇਹ ਕਿ ਪੰਜਾਬ ਸਰਕਾਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਇੱਦਾਂ ਦੇ ਭ੍ਰਿਸ਼ਟ ਅਫਸਰ ਨੇ ਜਾਂ ਲਾਪਰਵਾਹ ਹੈ, ਸਰਕਾਰ ਲਗਾਤਾਰ ਉਹਨਾਂ ਨੂੰ ਫੁੰਡ ਰਹੀ ਹੈਗੀ ਨਾ। ਬੀਤੇ ਦਿਨ ਵੀ ਇੱਕ ਪੀਸੀਐਸ ਅਫਸਰ ਜਿਹੜੇ ਰੋਪੜ ਦੇ ਵਿੱਚ ਆਰਟੀਓ ਲੱਗੇ ਸੀ, ਗੁਰਵਿੰਦਰ ਸਿੰਘ ਜੌਲ, ਉਹਨਾਂ ਉਹਨਾਂ ਨੂੰ ਵੀ ਸਰਕਾਰ ਨੇ ਜਿਹੜਾ ਵਾ ਜਿਹੜਾ ਵਾ ਸਸਪੈਂਡ ਕਰ ਦਿੱਤਾ।
ਜੀ
ਉਸ ਤੋਂ ਪਹਿਲਾਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਹੋਣਾ ਤੇ ਸਰਕਾਰ ਨੇ ਇਲਜ਼ਾਮ ਲਗਾਇਆ ਸੀ ਕਿ ਉਹਨਾਂ ਦੀ ਲਾਪਰਵਾਹੀ ਆਈ ਸੀ, ਉਹਨਾਂ ਨੇ ਸਹੀ ਕੰਮ ਨਹੀਂ ਕੀਤਾ, ਉਹਨੂੰ ਸਸਪੈਂਡ ਕਰ ਦਿੱਤਾ। ਕੁੱਲ ਮਿਲਾ ਕੇ ਤੁਸੀਂ ਦੇਖੋ ਕਿ ਅਗਰ ਇਸ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਸੋਲਾਂ ਆਫੀਸਰ ਨੇ, ਜਿਹਦੇ 'ਚ ਪੀਪੀਐਸ, ਪੀਸੀਐਸ, ਆਈਐਸ, ਆਈਪੀਐਸ, ਜਿਹੜੇ ਸਰਕਾਰ ਨੇ ਲਾਪਰਵਾਹੀ ਜਾਂ ਹੋਰ ਦੋਸ਼ਾਂ ਦੇ ਵਿੱਚ, ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਸਸਪੈਂਡ ਕੀਤੇ, ਬਹਾਲ ਵੀ ਕੀਤੇ।
ਜੀ
ਔਰ ਇਸੇ ਤਰ੍ਹਾਂ ਵਿਜੀਲੈਂਸ ਨੇ ਵੀ ਕਈ ਅਫਸਰ ਜਿਹੜੇ ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚੋਂ ਹੁਣ ਤਾਜ਼ੀ ਜਿਹੜੀ ਐਗਜ਼ਾਮਪਲ ਆ ਉਹ ਪੀਸੀਐਸ ਅਫਸਰ ਵਿਕਰਮਜੀਤ ਸਿੰਘ ਪੈਂਥੇ ਹੋਣਾ ਦੀ ਹੈ, ਜਿਨ੍ਹਾਂ ਨੂੰ ਬੀਤੇ ਦਿਨ Batala ਦੇ ਵਿੱਚ ਬਤੌਰ ਐਸਡੀਐਮ ਤੇ ਕਮਿਸ਼ਨਰ ਨਗਰ ਨਿਗਮ ਦੇ ਤੌਰ ਤੇ ਜਿਹੜਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਹੁਣ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਸਰਕਾਰ ਦੀ ਗੱਲ ਕੀਤੀ ਜਾਵੇ ਤੇ ਇੱਕ ਵੱਡੀ ਹੈ ਕਿ ਏਡੇ ਵੱਡੇ ਪੱਧਰ ਦੇ ਜਿਹੜੇ ਅਫਸਰ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਜਾ ਰਹੇ ਨੇ, ਔਰ ਫਿਰ ਵੀ ਜਿਹੜੇ ਅਫਸਰ ਬਾਜ਼ ਨਹੀਂ ਆ ਰਹੇ। ਕਹਿੰਦੇ ਜਦੋਂ ਤੁਹਾਨੂੰ ਇੱਕ ਮੂੰਹ ਨੂੰ ਖੂਨ ਲੱਗ ਜੇ ਜਾਂ ਇਹ ਵਾਲਾ ਹਿਸਾਬ ਆ ਇਹਨਾਂ ਅਫਸਰਾਂ ਦਾ ਕਿ ਹਾਲਾਂਕਿ ਇੰਨੇ ਅਫਸਰ ਸਸਪੈਂਡ ਕਰਨੇ, ਇੰਨੇ ਅਫਸਰ ਗ੍ਰਿਫਤਾਰ ਕਰਨੇ ਹੈਗੇ, ਸਰਕਾਰ ਤੇ ਇੱਕ ਲੈਸਨ ਦੇ ਸਕਦੀ ਹੈ ਨਾ, ਸਰਕਾਰ ਇੱਕ ਸਬਕ ਦੇ ਸਕਦੀ ਕਿ ਜਿਹੜਾ ਵੀ ਇੱਦਾਂ ਦੇ ਮਾੜੇ ਕੰਮ ਕਰੂਗਾ ਜਾਂ ਲਾਪਰਵਾਹੀ ਕਰੂ ਜਾਂ ਵੱਢੀ ਖੋਰ ਹੋਊਗਾ, ਰਿਸ਼ਵਤ ਮੰਗੂਗਾ, ਉਹ ਉਹ ਫਿਰ ਟੰਗੇ ਜਾਣਗੇ। ਹੁਣ ਸਵਾਲ ਹੈ ਕਿ ਜਿਹੜੇ ਦਸ ਪਰਸੈਂਟ ਮੰਗਦੇ ਸੀ ਆਫੀਸਰ, ਜਿਹੜੇ ਇਲਜ਼ਾਮ ਲੱਗੇ ਨੇ, ਦੋਸ਼ ਲੱਗੇ ਨੇ, ਉਹਨਾਂ ਦੇ ਵਿੱਚੋਂ ਕੀ ਇਹ ਜਿਹੜਾ ਪੈਸਾ ਉੱਪਰ ਤੱਕ ਵੀ ਜਾਂਦਾ ਸੀ ਜਾਂ ਫਿਰ ਇਕੱਲਾ ਜਿਹੜਾ ਪੈਸਾ ਵਾ ਇੱਕ ਵਿਕਰਮਜੀਤ ਸਿੰਘ ਪੈਂਥੇ ਦੀ ਜੇਬ ਦੇ ਵਿੱਚ ਪੈਂਦਾ ਸੀ?
ਜੀ
ਹੁਣ ਕਿਉਂਕਿ ਵਿਜੀਲੈਂਸ ਅੰਮ੍ਰਿਤਸਰ ਯੂਨਿਟ ਵੱਲੋਂ ਇਹਨਾਂ ਨੂੰ ਪੇਸ਼ ਕਰਨਾ ਵਾ ਅਦਾਲਤ ਦੇ ਵਿੱਚ, ਅਦਾਲਤ ਵੀ ਲਾਜ਼ਮੀ ਤੌਰ ਤੇ ਤਿੰਨ ਦਿਨ ਦਾ, ਚਾਰ ਦਿਨ ਦਾ ਉਹ ਰਿਮਾਂਡ ਲੈਣਗੇ, ਤੇ ਰਿਮਾਂਡ ਦੇ ਦੌਰਾਨ ਜਦੋਂ ਇਨਵੈਸਟੀਗੇਸ਼ਨ ਹੋਏਗੀ ਜਾਂ ਇੰਟਰੋਗੇਸ਼ਨ ਹੋਏਗੀ, ਉਦੋਂ ਜਿਹੜੇ ਬਹੁਤ ਸਾਰੇ ਹੋਰ ਜਿਹੜੇ ਨੇ ਇਹ ਮਸਲੇ ਸਾਹਮਣੇ ਆਉਣਗੇ।
ਕਿ ਇਹ ਕਮਿਸ਼ਨ ਕਿੱਥੋਂ ਲ- ਲ- ਕਿੱਥੇ ਉੱਪਰ ਤੱਕ ਜਾਂਦੀ ਸੀ ਜਾਂ ਇਹਦੇ ਨਾਲ ਕੌਣ ਕੌਣ ਸੀ ਜਾਂ ਇਹ ਆਪਣੀ ਜੇਬ ਦੇ ਵਿੱਚ, ਕਿਉਂਕਿ ਹੁਣ ਤੇ ਇਹਦੇ ਖਾਤੇ ਵੀ ਫਰੋਲੇ ਜਾਣਗੇ, ਪਰਿਵਾਰ ਦੇ ਕਿੰਨੇ ਖਾਤੇ ਨੇ, ਇਹਦੇ ਕਿੰਨੇ ਖਾਤੇ ਨੇ, ਕਿੰਨੀ ਡਿਟੇਲ ਹੈ, ਕਿੰਨੇ ਲੋਕਰ ਨੇ, ਉਹ ਤੇ ਸਾਰੀ ਜਿਹੜੀ ਡਿਟੇਲ ਬਾਹਰ ਆਏਗੀ, ਉਦੋਂ ਪਤਾ ਲੱਗੂਗਾ ਕਿ ਵਿਕਰਮ ਸਿੰਘ ਪੈਂਥੇ ਕਿੱਡਾ ਇੱਕ ਵੱਡਾ ਰਿਸ਼ਵਤਖੋਰ ਸੀ ਜਾਂ ਵੱਡੀ ਖੋਰ ਸੀ।
ਜੀ
ਔਰ ਦੂਜੇ ਕਿ Batala ਇਹਨਾਂ ਨੂੰ ਚਿਰ ਥੋੜਾ ਹੀ ਚਿਰ ਹੋਇਆ ਇਹਨਾਂ ਨੂੰ ਲੱਗੇ ਨੂੰ ਐਸਡੀਐਮ ਨੂੰ, ਫਿਰ ਇਸ ਪੀਰੀਅਡ ਦਾ ਹੋ ਸਕਦਾ ਹੋ ਸਕਦਾ ਕਿ ਹੋਰ ਲੋਕ ਵੀ ਸ਼ਿਕਾਇਤਾਂ ਦੇਣ ਜਾਂ ਕਈ ਹੋਣਗੇ ਕਿ ਕਿੰਨੇ ਕਿੰਨੇ ਪੈਸੇ ਦਿੱਤੇ, ਮਤਲਬ ਮਤਲਬ ਪੈਸੇ ਤੋਂ ਬਗੈਰ ਇਹ ਕੰਮ ਹੀ ਨਹੀਂ ਕਰਦੇ ਸੀ। ਹੁਣ ਠੇਕੇਦਾਰਾਂ ਨੇ ਵੀ ਤੰਗ ਹੋ ਕੇ ਜਿਹੜਾ ਵਾ ਇਹਨਾਂ ਨੂੰ ਫੜਾਇਆ ਕਿ ਤੁਸੀਂ ਦੇਖੋ ਦੋ ਪਰਸੈਂਟ ਤੱਕ ਅਗਲਾ ਚੱਲ ਮੰਨ ਲਓ ਜੇ ਦਸ ਲੱਖ ਦਾ ਕੰਮ ਆ, ਦੋ ਪਰਸੈਂਟ ਲੈ ਲਈ, ਹੁਣ ਦਸ ਲੱਖ ਦੇ ਕੰਮ ਦੇ ਵਿੱਚੋਂ ਉਹਨੇ ਕੰਮ ਵੀ ਤੇ ਜਿਹੜਾ ਕਿ ਟੈਂਡਰ ਸ਼ਹਿਰ ਦੇ ਆ, ਮਜ਼ਦੂਰ ਰੱਖਣੇ, ਸਭ ਕੁਝ ਰੱਖਣਾ ਗਾ, ਇਹ ਫਿਰ ਦਸ ਪਰਸੈਂਟ ਕਮਿਸ਼ਨ ਹੀ ਹਰ ਕੰਮ ਬਦਲੇ ਮੰਗਦੇ ਸੀ, ਜਿਸ ਕਰਕੇ ਫਿਰ ਇਹ ਜਿਹੜੇ ਨੇ ਕਾਬੂ ਆ ਗਏ।
ਜੀ
ਲੇਕਿਨ ਇਹ ਹੈ ਕਿ ਸਭ ਤੋਂ ਵੱਡੀ ਗੱਲ ਕਿ ਜਿਹੜੇ ਇਹੋ ਜਿਹੇ ਅਫਸਰ ਨੇ ਵੱਡੀ ਖੋਰ ਆ, ਉਹ ਤੇ ਫੜਨੇ ਹੀ ਚਾਹੀਦੇ ਨੇ ਉਹਨਾਂ ਨੂੰ। ਤੇ ਹੁਣ ਸਰਕਾਰ ਕਹਿੰਦਾ ਇਹ ਸ਼ਾਮ ਤੱਕ ਜਿਹੜਾ ਨਾ ਸਰਕਾਰ ਨੇ ਇਹਨੂੰ ਸਸਪੈਂਡ ਵੀ ਕਰ ਦੇਣਾ ਲਾਜ਼ਮੀ ਤੌਰ ਤੇ। ਜਦੋਂ ਕੋਈ ਵੀ ਆਫੀਸਰ ਜਾਂ ਮੁਲਾਜ਼ਮ ਅੜਤਾਲੀ ਘੰਟੇ ਕਿਸੇ ਵੀ ਇਨਵੈਸਟੀਗੇਸ਼ਨ ਦੀ ਏਜੰਸੀ ਦੇ ਅੰਦਰ ਹਿਰਾਸਤ ਦੇ ਵਿੱਚ ਲਵੇ ਤੇ ਲਾਜ਼ਮੀ ਤੌਰ ਤੇ ਜਿਹੜੇ ਪੰਜਾਬ ਸਿਵਲ ਸਰਵਿਸ ਰੂਲ ਆ ਉਹਦੇ ਤਹਿਤ ਇਹ ਸਸਪੈਂਡ ਮੰਨਿਆ ਜਾਊਗਾ। ਤੇ ਇਸ ਕਰਕੇ ਇਹਨਾਂ ਲੋਕਾਂ ਦਾ ਤਾਂ ਬੜਾ ਜ਼ਰੂਰੀ ਹੈਗਾ। ਔਰ ਅੰਮ੍ਰਿਤਸਰ ਵਿਜੀਲੈਂਸ ਯੂਨਿਟ ਵੱਲੋਂ ਵੀ ਲਗਾਤਾਰ ਜਿਹੜੇ ਨੇ ਵੱਡੇ ਕੰਮ ਕੀਤੇ ਜਾ ਰਹੇ ਨੇ। ਤੁਹਾਨੂੰ ਯਾਦ ਹੋਵੇਗਾ ਦਸ ਪੰਦਰਾਂ ਦਿਨ ਪਹਿਲਾਂ ਇੱਕ ਇੱਕ ਐਸ ਐਚ ਓ ਵੀ ਉਹਨਾਂ ਨੇ ਜਾਲ ਦੇ ਵਿੱਚ ਫਸਾਇਆ ਕਿ ਉਹਨੇ ਵੀ ਇੱਕ ਆਪਣਾ ਦਲਾਲ ਰੱਖਿਆ ਸੀ।
ਜੀ
ਹਾਲਾਂਕਿ ਉਹ ਐਸ ਐਚ ਓ ਮੌਕੇ ਤੇ ਭੱਜ ਗਿਆ ਸੀ, ਉਹਨੂੰ ਭਜਾਉਣ ਪਿੱਛੇ ਕੁਝ ਕਹਿੰਦੇ ਹੋਰ ਲੋਕਾਂ ਦਾ ਵੀ ਹੱਥ ਸੀ, ਪੋਲੀਟੀਕਲ ਲੋਕਾਂ ਦਾ ਜਾਂ ਵੱਡੇ ਲੋਕਾਂ ਦਾ, ਪਰ ਉਹਦੇ ਖਿਲਾਫ ਜਿਹੜੀ ਆ ਸੁਣਨ ਦੇ ਵਿੱਚ ਆਇਆ ਕਿ ਐਲ ਓ ਸੀ ਜਾਰੀ ਕਰ ਦਿੱਤੀ ਗਈ ਆ। ਬਾਹਰ ਉਹ ਹੁਣ ਜਾ ਨਹੀਂ ਸਕਦਾ ਤੇ ਇੱਥੇ ਉਹਨੂੰ ਰਹਿ ਨਹੀਂ ਸਕਦਾ, ਉਹਨੂੰ ਵੀ ਕਿੰਨਾ ਕੁ ਚਿਰ ਪੁਲਿਸ ਤੋਂ ਭੱਜੇਗਾ, ਉਹਨੂੰ ਸਰੈਂਡਰ ਤੇ ਕਰਨਾ ਹੀ ਪੈਣਾ। ਜਿਵੇਂ ਮੋਗੇ ਦੀ ਇੱਕ ਇੰਸਪੈਕਟਰ ਅਰਸ਼ਪ੍ਰੀਤ ਅਰਸ਼ਦੀਪ ਕੌਰ ਵੀ ਇੱਕ ਸਾਲ ਭੱਜਦੀ ਫਿਰਦੀ ਸੀ, ਅਖੀਰ ਉਹਨੂੰ ਸਰੈਂਡਰ ਕਰਨਾ ਪਿਆ।
ਜੀ
ਤੇ ਇੱਦਾਂ ਵੀ ਉਹ ਜਿਹੜਾ ਐਸ ਐਚ ਓ ਉਹ ਵੀ ਅੰਮ੍ਰਿਤਸਰ ਯੂਨਿਟ ਨੇ ਹੀ ਕਾਬੂ ਕੀਤਾ ਹੈਗਾ ਸੀ। ਵੱਖਰੀ ਗੱਲ ਕਿ ਮੌਕੇ ਤੇ ਵੇਖ ਕੇ ਉਹ ਫਰਾਰ ਹੋ ਗਿਆ ਸੀ। ਤੇ ਇਸ ਕਰਕੇ ਜਿਹੜੇ ਭ੍ਰਿਸ਼ਟ ਅਫਸਰ ਨੇ, ਕਰਪਟ ਅਫਸਰ ਨੇ, ਉਹ ਲਾਜ਼ਮੀ ਤੌਰ ਤੇ ਉਹਨਾਂ ਨੂੰ ਜਿਹੜਾ ਵਾ ਇਹ ਵਿਜੀਲੈਂਸ ਨੂੰ ਫੜਨਾ ਚਾਹੀਦਾ ਹੈਗਾ ਕਿ ਆਖਰ ਇਹਨਾਂ ਨੇ ਕਿੰਨਾ ਗੰਦ ਪਾਇਆ, ਕਿੰਨਾ ਰਿਸ਼ਵਤਖੋਰ ਨੇ। ਸੀਬੀਆਈ ਵਾਲਾ ਮਸਲਾ ਨਹੀਂ ਹੱਲੇ ਖਤਮ ਹੋ ਰਿਹਾ। ਡੀਆਈਜੀ ਹਰਚੰਦ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਆ। ਹੁਣ ਦੇਖੋ ਇੱਕ ਡੀਆਈਜੀ ਪੰਜ ਲੱਖ ਰੁਪਈਆ ਰੰਗੇ ਹੱਥੀਂ ਰਿਸ਼ਵਤ ਲੈਂਦੇ ਕਾਬੂ ਕੀਤਾ, ਇੱਕ ਪੀਸੀਐਸ ਪੰਜਾਹ ਹਜ਼ਾਰ ਰੁਪਈਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਮਤਲਬ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਕਰਪਸ਼ਨ ਵੱਡੇ ਪੱਧਰ ਤੇ ਨੇ, ਅਫਸਰ ਬੜੇ ਵੱਡੇ ਪੱਧਰ ਤੇ ਕਰਪਟ ਆ ਗਏ ਨੇ। ਹਾਲਾਂਕਿ ਸਰਕਾਰ ਨੇ ਤੇ ਲੱਖਾਂ ਰੁਪਏ, ਕਰੋੜਾਂ ਰੁਪਏ ਦੇ ਇਸ਼ਤਿਹਾਰ ਪੈਸਾ ਇਸੇ ਗੱਲ ਤੇ ਫੂਕ ਦਿੱਤਾ ਅਖਬਾਰਾਂ ਦੇ ਜ਼ਰੀਏ, ਮੀਡੀਆ ਦੇ ਜ਼ਰੀਏ, ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਪੋਸਟਰਾਂ ਦੇ ਜ਼ਰੀਏ ਕਿ ਨਕੇਲ ਪਾਈ ਜਾ ਰਹੀ ਹੈ, ਭ੍ਰਿਸ਼ਟਾਚਾਰ ਖਤਮ ਕੀਤਾ ਜਾ ਰਿਹਾ, ਜ਼ੀਰੋ ਟੋਲਰੈਂਸ ਆ।
ਜੀ
ਲੇਕਿਨ ਇਸ ਦੇ ਬਾਵਜੂਦ ਵੀ ਜਿਹੜੇ ਅਫਸਰ ਨੇ ਉਹਨਾਂ ਨੂੰ ਮਾਸਾ ਭੋਰਾ ਵੀ ਸ਼ਰਮ ਨਹੀਂ। ਉਹ ਸ਼ਰੇਆਮ ਆਮ ਲੋਕਾਂ ਕੋ, ਖਾਸ ਲੋਕਾਂ ਕੋ, ਮਜ਼ਦੂਰਾਂ ਕੋ, ਮੁਲਾਜ਼ਮਾਂ ਕੋ, ਠੇਕੇਦਾਰਾਂ ਕੋ ਪੈਸੇ ਲੱਗ ਮੰਗਣ ਲੱਗੇ ਸ਼ਰਮ ਹੀ ਨਹੀਂ ਮਾਸਾ ਭੋਰਾ ਕਰ ਰਿਹਾ ਕਿ। ਤੇ ਜਿਹੜੇ ਫੜ ਫੜੇ ਜਾਂਦੇ ਨੇ ਉਹ ਚੋਰ ਨੇ, ਬਾਕੀ ਫਿਲਹਾਲ ਸਾਧ ਨੇ। ਲੇਕਿਨ ਲਾਜ਼ਮੀ ਤੌਰ ਤੇ ਇਹੋ ਜਿਹੇ ਅਫਸਰ ਜਿਹੜੇ ਨੇ, ਜਿਹੜੇ ਵੱਢੀ ਖੋਰ, ਰਿਸ਼ਵਤਖੋਰ, ਉਹਨਾਂ ਦੀ ਤਾਂ ਇੱਕੋ ਜਗ੍ਹਾ ਹੋ ਸਕਦੀ ਹੈ, ਸਲਾਖਾਂ ਦੇ ਪਿੱਛੇ। ਹੁਣ ਉਹਨਾਂ ਨੂੰ ਸਸਪੈਂਡ ਤੇ ਹੋ ਜਾਣਗੇ, ਪਰ ਇਹ ਕਿ ਕੁਝ ਚਿਰਾਂ ਬਾਅਦ ਉਹ ਬਹਾਲ ਹੋ ਜਾਂਦੇ ਹੈਗੇ ਨੇ। ਪਰ ਇਹੋ ਜਿਹੇ ਅਫਸਰਾਂ ਨੂੰ ਜਿਹੜੀ ਆ ਸਜ਼ਾ ਸਖਤ ਜਿਹੜੀ ਆ ਉਹ ਮਿਲਣੀ ਚਾਹੀਦੀ ਆ।
ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ।